ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਦਲ ਦੀ ਐਂਟਰੀ ਹੋ ਗਈ ਹੈ। ਵਡਾਲਾ ਜੀ, ਕੀ ਨੌਬਤ ਆ ਗਈ ਕਿ ਇਹ ਨਵਾਂ ਇੱਕ ਦਲ ਖੜਾ ਕਰਨਾ ਪੈ ਗਿਆ?
ਮਨੁੱਖੀ ਅਧਿਕਾਰਾਂ ਦਾ ਘਾਣ, ਅੱਜ ਉਹੀ ਦਿੱਕਤ ਮੁੜ ਆਈ ਹੈ। ਬੇਰੁਜ਼ਗਾਰੀ ਵੱਲ ਧਿਆਨ ਨਹੀਂ ਦਿੱਤਾ, ਨਸ਼ਾ, ਪ੍ਰਵਾਸ, ਨੌਜਵਾਨੀ ਚਲੀ ਗਈ, ਸਿਹਤ ਸਿੱਖਿਆ ਦਾ ਮਿਆਰ ਡਿੱਗਿਆ, ਦਿਨ ਦਿਹਾੜੇ ਕਤਲ ਕੀਤੇ ਜਾਂਦੇ ਨੇ ਲੋਕ, ਕਿਸੇ ਦੀ ਇੱਜ਼ਤ, ਕਿਸੇ ਦਾ ਕਿਸੇ ਦੀ ਜਾਨ, ਕਿਸੇ ਦਾ ਮਾਲ ਲੁੱਟਿਆ ਜਾਂਦਾ ਹੈ।
ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਦਲ ਦੀ ਐਂਟਰੀ ਹੋ ਗਈ ਹੈ। ਇਸ ਨਵੇਂ ਦਲ ਦੀ ਐਂਟਰੀ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਬਦਲਾਵ ਆਏਗਾ, ਇਹ ਵੀ ਵੇਖਣਾ ਹੋਏਗਾ। ਉਹ ਨਵਾਂ ਦਲ ਹੈ, ਸਾਡੇ ਨਾਲ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ। ਵਡਾਲਾ ਜੀ, ਕੀ ਨੌਬਤ ਆ ਗਈ ਕਿ ਇਹ ਨਵਾਂ ਇੱਕ ਦਲ ਖੜਾ ਕਰਨਾ ਪੈ ਗਿਆ?
ਇਹ ਨੌਬਤ ਉਹੀ ਆਈ ਜੋ ਸਾਹਿਬਜ਼ਾਦਿਆਂ ਵੇਲੇ ਆਈ ਸੀ। ਮਨੁੱਖੀ ਅਧਿਕਾਰਾਂ ਦਾ ਘਾਣ, ਮੁਗਲੀਆ ਸਲਤਨਤ ਵੱਲੋਂ ਨੀਹਾਂ 'ਚ ਚਿਣ ਕੇ ਸਾਹਿਬਜ਼ਾਦੇ ਸ਼ਹੀਦ ਕਰ ਦੇਣੇ ਔਰ ਮਾਤਾ ਗੁਜਰ ਕੌਰ ਵਰਗਿਆਂ ਨੂੰ, ਬਜ਼ੁਰਗਾਂ ਨੂੰ ਠੰਡੇ ਬੁਰਜ ਵਿੱਚ ਕੈਦ ਰੱਖ ਕੇ ਸ਼ਹੀਦ ਕਰ ਦੇਣਾ। ਉਸ ਨੌਬਤ ਤੋਂ ਬਾਅਦ ਜਿਹੜੀ ਭਾਰਤ ਦੀ ਦੁਰਦਸ਼ਾ ਨੂੰ ਠੀਕ ਕਰਨ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਨੀਂਹ ਰੱਖੀ ਸਰਕਾਰੀ ਖਾਲਸਾ ਦੀ, ਖਾਲਸਾ ਰਾਜ ਦੀ, ਜਿਸ ਨੂੰ ਬਾਰਾਂ ਮਿਸਲਾਂ ਨੇ ਤੇ ਸ਼ੇਰੇ ਪੰਜਾਬ ਨੇ ਵੱਡੇ ਪੱਧਰ ਤੇ ਆਗਾਜ਼ ਕਰਕੇ ਲੋਕਾਂ ਦੀ ਰਾਹਤ ਤੇ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ ਸਰਕਾਰੀ ਖਾਲਸਾ ਬਣਾਈ, ਜਿਹਦੇ ਵਿੱਚ ਬੇਗਮਪੁਰਾ ਆਜ਼ਾਦ ਫਿਜ਼ਾ ਦਾ ਨਿੱਘ ਹਰੇਕ ਵਰਗ ਦੇ ਲੋਕਾਂ ਨੂੰ ਦਿੱਤਾ ਗਿਆ। ਉਹਨਾਂ ਦੀ ਕੁੱਲੀ ਗੁੱਲੀ ਜੁੱਲੀ, ਸਿਹਤ, ਸਿੱਖਿਆ, ਸੁਰੱਖਿਆ, ਹੋਂਦ, ਪੌਣ ਪਾਣੀ, ਧਰਤੀ ਵਰਗੇ ਸਰਮਾਏ ਨੂੰ ਬਰਕਰਾਰ ਰੱਖ ਕੇ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਨਾਂ ਕਰਕੇ ਉਹਨਾਂ ਤੇ ਜਿਹੜੇ ਟੈਕਸ ਸੀ ਭਾਰੂ ਕੀਤੇ ਹੋਏ ਉਹ ਹਟਾ ਕੇ ਉਹਨਾਂ ਨੂੰ ਕਰਜ਼ਾ ਮੁਕਤ ਲੋਕ ਬਣਾ ਦਿੱਤੇ ਗਏ। ਅੱਜ ਉਹੀ ਦਿੱਕਤ ਮੁੜ ਆਈ ਹੈ। ਸ਼ੇਰੇ ਪੰਜਾਬ ਅੱਖਾਂ ਮੀਟਣ ਤੋਂ ਬਾਅਦ ਇੱਕ ਸੌ ਪਚਾਸਵੀਂ ਅੱਜ ਉਹਨਾਂ ਦੀ ਜਿਹੜੀ ਉਹ ਬਰਸੀ ਹੈ, ਇੱਕ ਸੌ ਪਚਾਸੀ ਸਾਲ ਹੋ ਗਏ, ਨਾ ਤਾਂ ਸ਼ੇਰੇ ਪੰਜਾਬ ਦੁਬਾਰੇ ਖੜਾ ਕੀਤਾ ਗਿਆ, ਨਾ ਸਰਕਾਰ ਖਾਲਸਾ ਬਣੀ ਪੰਜਾਬ ਅੰਦਰ, ਨਾ ਹੀ ਜਿਹੜੀਆਂ ਧਿਰਾਂ ਨੇ ਇੱਥੇ ਰਾਜ ਕੀਤਾ ਹੈ, ਧਿਆਨ ਚੰਦ ਡੋਗਰੇ, ਗੋਰੀ ਸਰਕਾਰ, ਕਾਂਗਰਸ ਦੀ ਸਰਕਾਰ, ਬੀਜੇਪੀ ਅਕਾਲੀਆਂ ਦੀ ਸਰਕਾਰ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਨੇ ਵੀ ਆਪਣੀ ਕੁਰਸੀ ਤੱਕ ਆਪਣੇ ਆਪ ਨੂੰ ਸਮੇਟ ਕੇ ਰੱਖਿਆ ਹੈ। ਪੰਜਾਬ ਦੇ ਹੱਕ ਹਕੂਕ, ਪੌਣ ਪਾਣੀ, ਬੇਰੁਜ਼ਗਾਰੀ ਵੱਲ ਧਿਆਨ ਨਹੀਂ ਦਿੱਤਾ, ਨਸ਼ਾ, ਪ੍ਰਵਾਸ, ਨੌਜਵਾਨੀ ਚਲੀ ਗਈ, ਸਿਹਤ ਸਿੱਖਿਆ ਦਾ ਮਿਆਰ ਡਿੱਗਿਆ, ਦਿਨ ਦਿਹਾੜੇ ਕਤਲ ਕੀਤੇ ਜਾਂਦੇ ਨੇ ਲੋਕ, ਕਿਸੇ ਦੀ ਇੱਜ਼ਤ, ਕਿਸੇ ਦਾ ਕਿਸੇ ਦੀ ਜਾਨ, ਕਿਸੇ ਦਾ ਮਾਲ ਲੁੱਟਿਆ ਜਾਂਦਾ ਹੈ, ਕੋਈ ਕਿਸੇ ਤੇ ਕਾਰਵਾਈ ਨਹੀਂ ਹੁੰਦੀ। ਚਾਰ ਸਾਲ ਤੋਂ ਅਸੀਂ ਬੈਠੇ ਹੋਏ ਹਾਂ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਸਤੇ। ਜਿਹੜੀ ਸਰਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਨਹੀਂ ਕਰ ਸਕੀ, ਇਹ ਆਮ ਬੰਦੇ ਦੇ ਨਾਲ ਇਨਸਾਫ ਕੀ ਕਰ ਸਕੂਗੀ? ਇਸ ਲਈ ਲੋਕਾਂ ਦੀ ਲੋੜ ਹੈ ਕਿ ਸਾਨੂੰ ਇਹ ਸਿਆਸੀ ਲੀਡਰ ਤੇ ਭ੍ਰਿਸ਼ਟ ਦਲ ਬਦਲੂ ਇਹ ਪਾਰਟੀਆਂ ਨਹੀਂ ਚਾਹੀਦੀਆਂ। ਅਸੀਂ ਲੋਕਾਂ ਦੀ ਆਵਾਜ਼ ਤੇ ਲੋਕਾਂ ਦੀ ਲੋੜ ਨੂੰ ਮੁੱਖ ਰੱਖ ਕੇ ਅੱਜ ਇਹ ਫੈਸਲਾ ਲਿਆ ਕਿ ਸ਼ੇਰੇ ਪੰਜਾਬ ਦੀ ਇੱਕ ਸੌ ਪਚਾਸਵੀਂ ਬਰਸੀ ਮੌਕੇ ਸਰਕਾਰੇ ਖਾਲਸਾ ਮੁੜ ਉਹਦੀ ਤਰਜਮਾਨੀ ਕਰਨ ਦੇ ਲਈ ਪੰਜਾਬ, ਪੰਜਾਬੀ, ਪੰਜਾਬੀਅਤ ਲਈ ਸ਼ੇਰੇ ਪੰਜਾਬ ਦਲ ਦਾ ਅਸੀਂ ਐਲਾਨ ਕੀਤਾ ਹੈ।
ਵਡਾਲਾ ਸਾਹਿਬ, ਲੱਗਦਾ ਨਹੀਂ ਕਿ ਦੇਰੀ ਕਰ ਦਿੱਤੀ ਗਈ ਇਸ ਦਲ ਦੇ ਐਲਾਨ ਦੇ ਵਿੱਚ? ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਮਾਮਲਾ ਕੋਈ ਨਵਾਂ ਨਹੀਂ ਹੈ, ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਹੈ। ਸ਼ਾਇਦ ਜੇ ਉਦੋਂ ਹੀ ਖੜੇ ਹੋ ਜਾਂਦੇ ਤਾਂ ਹੁਣ ਤੱਕ ਇਨਸਾਫ ਮਿਲ ਜਾਂਦਾ, ਉਹ ਸਾਰੀ ਸੰਗਤ ਦੇ ਹਿਰਦੇ ਦੇ ਵਿੱਚ ਠੰਡ ਪੈ ਜਾਂਦੀ ਕਿ ਇਨਸਾਫ ਮਿਲ ਗਿਆ।
ਤੁਹਾਡੀ ਗੱਲ ਵੀ ਠੀਕ ਹੈ, ਪਰ ਉਸ ਵਕਤ ਅਸੀਂ ਇਹ ਗੱਲ ਕਰਦੇ ਤੇ ਇਹਨਾਂ ਨੇ ਕਹਿਣਾ ਸੀ ਇਹਨਾਂ ਨੇ ਮੋਰਚਾ ਹੀ ਰਾਜਨੀਤੀ ਕਰਕੇ ਲਾਇਆ। ਪਰ ਹੁਣ ਅਸੀਂ ਰਾਜਨੀਤੀ ਤੋਂ ਸਤਾਇਆ ਹੋਇਆਂ ਨੇ ਇਧਰ ਨੂੰ ਰੁਖ ਕੀਤਾ ਹੈ ਵੀ ਇਹ ਲੋਕ ਅੱਤਵਾਦੀ ਨੇ ਜਿਹੜੇ ਸੰਵਿਧਾਨ, ਕਾਨੂੰਨ ਤੇ ਲਾ ਐਂਡ ਆਰਡਰ ਦੀਆਂ ਧੱਜੀਆਂ ਕੁਰਸੀਆਂ ਤੇ ਬਹਿ ਕੇ ਉਡਾ ਰਹੇ ਆ, ਕਿਉਂਕਿ ਸਾਡੇ ਸਾਹਮਣੇ ਸਾਰਾ ਕੁਝ ਹੈ। ਇਸ ਲਈ ਅਸੀਂ ਲੇਟ ਨਹੀਂ ਆ, ਅਸੀਂ ਸਮੇਂ ਸਿਰ ਆ। ਤੇ ਜਿਹੜੀ ਦੇਰੀ ਦੀ ਗੱਲ ਤੁਸੀਂ ਕਰਦੇ ਹੋ, ਉਹ ਤੇ ਇੱਕ ਸੌ ਪਚਾਸੀ ਸਾਲ ਹੋ ਗਏ ਆ। ਉਦੋਂ ਹੀ ਚਾਹੀਦਾ ਸੀ ਕਿ ਸ਼ੇਰੇ ਪੰਜਾਬ ਦੇ ਜਦੋਂ ਚਿਖਾ 'ਚ ਸਰੀਰ ਸੜਿਆ ਸੀ, ਉਸੇ ਵਕਤ ਸਰਕਾਰੀ ਖਾਲਸਾ ਦਾ ਆਗਾਜ਼ ਕੀਤਾ ਜਾਂਦਾ। ਦੇਰੀ ਤੇ ਭੈਣੇ ਬਹੁਤ ਹੋ ਗਈ ਹੈ।
ਵਡਾਲਾ ਸਾਹਿਬ, ਹੁਣ ਵੀ ਤਾਂ ਇਹੋ ਜਿਹੇ ਇਲਜ਼ਾਮ ਲੱਗਣਗੇ ਕਿ ਇੱਕ ਆਪਣਾ ਧੜਾ ਸਿੱਖਾਂ ਨੇ ਖੜਾ ਕਰ ਲਿਆ ਹੋਇਆ, ਕਿਉਂਕਿ ਭਾਈ ਅੰਮ੍ਰਿਤਪਾਲ ਜਦੋਂ ਆਏ ਉਹਨਾਂ ਤੇ ਵੀ ਇਦਾਂ ਦੇ ਇਲਜ਼ਾਮ ਲੱਗਦੇ ਰਹੇ। ਕਿ ਹੁਣ ਇੱਕ ਇਹ ਸਵਾਲ ਦੂਸਰਾ ਹੈ ਕਿ ਕੀ ਭਾਈ ਅੰਮ੍ਰਿਤਪਾਲ ਹੋਰਾਂ ਨੂੰ ਨਾਲ ਲੈ ਕੇ ਚੱਲੋਗੇ ਤੁਸੀਂ ਆਪਣੇ ਇਸ ਦਲ ਦੇ ਵਿੱਚ?
ਉੱਥੇ ਇਹ ਨਹੀਂ ਆ ਵੀ ਤੁਸੀਂ ਇਹ ਸੋਚਦੇ ਹੋਗੇ ਵੀ ਇਹ ਸਿੱਖ ਭਰਾ ਨੇ, ਇਹਨੂੰ ਲੈਣਗੇ, ਦੂਜੇ ਨੂੰ ਨਹੀਂ ਲੈਣਗੇ। ਮੈਂ ਫਿਰ ਵਾਰ-ਵਾਰ ਤੁਹਾਨੂੰ ਇਹ ਸਾਬਤ ਕਰਦਾ ਆ, ਮੇਰੀ ਨਜ਼ਰ 'ਚ ਕੋਈ ਹਿੰਦੂ ਭਰਾ ਵੀ ਆਊਗਾ, ਕੋਈ ਮੁਸਲਮ ਵੀ ਆਊਗਾ, ਕੋਈ ਈਸਾਈ ਵੀ ਆਊਗਾ, ਕੋਈ ਸਿੱਖ ਵੀ ਆਊਗਾ, ਕੋਈ ਜੈਨੀ ਪਾਰਸੀ ਵੀ ਆਊਗਾ, ਜਿਹੜਾ ਸਰਕਾਰੀ ਖਾਲਸਾ ਦੇ ਸੰਵਿਧਾਨ ਮੁਤਾਬਕ ਜਾਂ ਆਪਣੇ ਦੇਸ਼ ਦੇ ਸੰਵਿਧਾਨ ਮੁਤਾਬਕ ਜਿੱਥੇ ਕੁੱਲੀ ਗੁੱਲੀ ਤੇ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਦੀ ਗੱਲ ਹੈ, ਜਿਹੜਾ ਉੱਥੇ ਪੂਰਾ ਉਤਰਦਾ ਹੋਊ, ਅਸੀਂ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਉਹਨਾਂ ਸਾਰਿਆਂ ਦੇ ਨਾਲ ਚੱਲਾਂਗੇ। ਉਹ ਕੋਈ ਵੀ ਹੋ ਸਕਦਾ ਆ। ਇਸ ਲਈ ਸਾਨੂੰ ਆਪਣੇ ਤੇ ਪਰਾਏ ਵਾਲੀ ਗੱਲ ਜਿਹੜੀ ਹੈ ਉਹ ਜ਼ਿਹਨ ਚੋਂ ਕੱਢ ਦੇਣੀ ਚਾਹੀਦੀ ਹੈ।
ਵਡਾਲਾ ਸਾਹਿਬ, ਤੁਹਾਡੇ ਮੁਤਾਬਿਕ ਸਰਕਾਰੇ ਖਾਲਸਾ ਦੇ ਸੰਵਿਧਾਨ ਦੇ ਵਿੱਚ ਕੀ ਹੈ?
ਜੋ ਤੁਹਾਡੇ ਸੰਵਿਧਾਨ 'ਚ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਮਾਨਸ ਕੀ ਜਾਤ ਸਭੈ ਨਿਰਭਉ ਤੇ ਨਿਰਵੈਰ, ਨਾ ਕਿਸੇ ਨੂੰ ਡਰਾਓ ਤੇ ਨਾ ਕਿਸੇ ਤੋਂ ਡਰੋ, ਨਾ ਕਿਸੇ ਨਾਲ ਧੱਕਾ ਕਰੋ ਤੇ ਨਾ ਆਪਣੇ ਨਾਲ ਹੋਣ ਦਿਓ। ਇਹੀ ਸੰਵਿਧਾਨ ਕਹਿੰਦਾ ਤੇ ਇਹੀ ਸਰਕਾਰੀ ਖਾਲਸਾ ਕਹਿੰਦੀ, ਵੱਖ ਕੁਝ ਵੀ ਨਹੀਂ।
ਲੱਗਦਾ ਕਿ ਰਾਜਨੀਤੀ ਦੀ ਦਲਦਲ ਦੇ ਵਿੱਚ ਜਾ ਕੇ ਇਹ ਜਿਹੜੇ ਇਨਸਾਫ ਦੀ ਤੁਸੀਂ ਗੱਲ ਕਰ ਰਹੇ ਹੋ ਮਿਲ ਪਾਏਗਾ?
ਰਾਜਨੀਤੀ ਨੂੰ ਦਲਦਲ ਚੋਂ ਕੱਢਣਾ ਆ। ਰਾਜਨੀਤੀ ਦਲਦਲ ਨਹੀਂ ਆ, ਰਾਜਨੀਤੀ ਦਲਦਲ 'ਚ ਫਸ ਗਈ ਆ। ਜਿਹੜੇ ਦਲ ਬਦਲੂ ਲੋਕ ਆ, ਸਿਆਸੀ ਪਾਰਟੀਆਂ ਦੇ ਉਹ ਕਰਿੰਦੇ ਨੇ, ਜਿਨ੍ਹਾਂ ਨੇ ਹੁਣ ਤੱਕ ਲੋਕਤੰਤਰ ਦਾ ਘਾਣ ਕਰਕੇ ਤੇ ਨੇਤਾ ਨੀਤੀ ਨੂੰ ਮੁੱਖ ਰੱਖਿਆ ਆ। ਇਸ ਲਈ ਰਾਜਨੀਤੀ ਨੂੰ ਦਲਦਲ ਚੋਂ ਕੱਢਣ ਦੀ ਗੱਲ ਕਰ ਰਹੇ ਆ, ਨਾ ਕਿ ਰਾਜਨੀਤੀ ਨੂੰ ਦਲਦਲ ਕਹਿ ਕੇ ਛੱਡ ਕੇ ਭੱਜਣ ਦੀ ਗੱਲ ਕਰ ਰਹੇ।
ਅੱਛਾ, ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦਾ ਹੈ ਤੇ ਕਿਹਾ ਜਾ ਰਿਹਾ ਕਿ ਇੱਕੋ ਇੱਕ ਜਿਹੜੀ ਹੈ ਉਹ ਖੇਤਰੀ ਪਾਰਟੀ ਹੈ, ਉਸ ਨੂੰ ਬਚਾਉਣ ਦੇ ਲਈ ਪ੍ਰਯਾਸ ਵੀ ਕੀਤੇ ਜਾ ਰਹੇ ਆ, ਯਾਤਰਾਵਾਂ ਕੱਢੀਆਂ ਜਾ
ਖੇਤਰੀ ਪਾਰਟੀ ਇੱਕੋ ਹੀ ਸੀ ਜਿਹਦਾ ਨਾਂ ਸਰਕਾਰੀ ਖਾਲਸਾ ਸ਼ੇਰੇ ਪੰਜਾਬ ਸੀ, ਜਿੰਨੇ ਕੱਲੇ ਪੰਜਾਬ ਹੀ ਲਈ ਨਹੀਂ, ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਲੋੜ ਪਈ ਹੈ ਉੱਥੇ ਲੋਕਾਂ ਦੀ ਗੱਲ ਕੀਤੀ ਹੈ, ਲੋਕਤੰਤਰ ਦੀ ਗੱਲ ਕੀਤੀ ਹੈ, ਲੋਕਾਂ ਨੂੰ ਬੇਗਮਪੁਰੇ ਆਜ਼ਾਦ ਫਿਜ਼ਾ ਦਾ ਨਿੱਘ ਦੇਣ ਦੀ ਗੱਲ ਕੀਤੀ ਹੈ। ਉੱਥੇ ਉਹਨਾਂ ਨੇ ਕੋਈ ਧਰਮ, ਜਾਤੀਵਾਦ, ਨਸਲ ਅੱਗੇ ਨਹੀਂ ਰੱਖੀ, ਮਾਨਵਤਾ ਅੱਗੇ ਰੱਖੀ ਹੈ। ਇਸ ਲਈ ਖੇਤਰੀ ਪਾਰਟੀ ਉਹੀ ਹੋ ਸਕਦੀ ਹੈ। ਇਹ ਤਾਂ ਲੋਕ ਇਹ ਕਹਿ ਸਕਦੇ ਆ ਕਿ ਕਿਸੇ ਦੇ ਭਰੋਸੇ ਹੋਏ ਆਏ ਸੀ, ਜਿਹੜੇ ਦਿੱਲੀ ਨੂੰ ਮਤਰੇਈ ਮਾਂ ਤੇ ਪੰਜਾਬ ਨੂੰ ਅੱਤਵਾਦੀ ਕਹਿ ਕੇ ਰੋਟੀਆਂ ਸੇਕਦੇ ਰਹੇ।
ਬਿਲਕੁਲ, ਭਾਈ ਵਡਾਲਾ ਸਾਹਿਬ ਸਾਡੇ ਨਾਲ ਸੀ। ਨਵੇਂ ਇੱਕ ਦਲ ਦਾ ਆਗਾਜ਼ ਕੀਤਾ ਗਿਆ ਹੈ ਸ਼ੇਰੇ ਪੰਜਾਬ ਤੇ ਕਿਹਾ ਜਾ ਰਿਹਾ ਹੈ ਕਿ ਰਾਜਨੀਤੀ ਨੂੰ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਇਸ ਦਾ ਆਗਾਜ਼ ਹੋਇਆ। ਇਸ ਦੇ ਵਿੱਚ ਹਰ ਇੱਕ ਜਿਹੜਾ ਧਰਮ ਦੇ ਲੋਕਾਂ ਦਾ ਸਵਾਗਤ ਕੀਤਾ ਜਾਏਗਾ, ਫਿਰ ਕੋਈ ਚਾਹੇ ਸਿੱਖ ਹੈ, ਚਾਹੇ ਕੋਈ ਮੁਸਲਿਮ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਈਸਾਈ ਹੈ, ਹਰ ਕਿਸੇ ਦਾ ਸਵਾਗਤ ਕੀਤਾ ਜਾਏਗਾ। ਖੈਰ, ਵੇਖਣਾ ਹੋਏਗਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਦੇ ਆਉਣ ਦੇ ਨਾਲ ਕੀ ਕੁਝ ਬਦਲਾਅ ਵੇਖਣ ਨੂੰ ਜਿਹੜਾ ਉਹ ਮਿਲਦਾ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।